ਸ਼ੈਲਰਾਂ ਵਿੱਚੋਂ ਚੋਰੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼। ਚੋਰੀ ਦਾ ਮਾਲ ਖਰੀਦਣ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਕੀਤੀ ਮੰਗ। ਪੁਲਿਸ ਨੇ ਦੋ ਲੋਕਾਂ ਨੂੰ ਕੀਤਾ ਗ੍ਰਿਫਤਾਰ। ਬਠਿੰਡਾ ਦੇ ਕਸਬਾ ਰਾਮਪੁਰਾ ਫੁੱਲ ਵਿਖੇ ਪਿਛਲੇ ਇੱਕ ਹਫ਼ਤੇ ਤੋਂ ਸੈਲਰ ਮਾਲਕਾਂ ਲਈ ਸਿਰਦਰਦੀ ਬਣੇ ਚੋਰ ਗਿਰੋਹ ਦਾ ਪੁਲਿਸ ਵੱਲੋਂ ਪਰਦਾਫਾਸ਼ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਡੀਐਸਪੀ ਰਾਮਪੁਰਾ ਫੁੱਲ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਉਨ੍ਹਾਂ ਪਾਸ ਵੱਖ-ਵੱਖ ਸੈਲਰ ਮਾਲਕਾਂ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ। ਉਨ੍ਹਾਂ ਦੇ ਸੈਲਰਾਂ ਵਿੱਚੋਂ ਗੱਟੇ ਚੋਰੀ ਕੀਤੇ ਜਾ ਰਹੇ ਨੇ। ਇਹ ਗੱਟੇ ਪਾੜ ਲਾ ਕੇ ਚੋਰੀ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਇਨ੍ਹਾਂ ਕੋਲੋਂ ਚੋਰੀ ਕੀਤੇ ਕਰੀਬ 250 ਗੱਟੇ ਬਰਾਮਦ ਕੀਤੇ ਅਤੇ ਇਨ੍ਹਾਂ ਚੋਰੀ ਕੀਤੇ ਗੱਟਿਆਂ ਦੀਆਂ ਢੋਆ ਢੁਆਈ ਲਈ ਵਰਤੇ ਜਾਂਦੇ ਵਾਹਨਾਂ ਨੂੰ ਕਬਜ਼ੇ ਵਿੱਚ ਲਿਆ। ਉਹਨਾਂ ਨੇ ਕਿਹਾ ਕਿ ਚੋਰ ਗਰੋਹ ਰਾਮਪੁਰਾ ਕਸਬੇ ਵਿੱਚ ਸਰਗਰਮ ਸੀ। ਇਨ੍ਹਾਂ ਵੱਲੋਂ ਸੈਲਰਾਂ ਵਿੱਚੋਂ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ, ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ। ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਪਿਛਲੇ 15 ਦਿਨਾਂ ਤੋਂ ਸਾਡੇ ਰਾਮਪੁਰਾ ਫੂਲ ਦੇ ਸ਼ੈਲਰਾਂ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਸੀ। ਜਿਹੜੇ ਐਫਸੀਆਈ ਦੇ ਗੋਡਾਊਨ ਹੈ, ਵੇਅਰ ਹਾਊਸ ਦੇ ਗੋਡਾਊਨ ਆ, ਉੱਥੋਂ ਵੀ ਮਾਲ ਚੋਰੀ ਹੋ ਰਿਹਾ ਸੀ। ਇਹ ਮਾਲ ਪਹਿਲਾਂ 10-10, 20-20 ਗੱਟੇ ਤੋਂ ਵਾਧਾ ਹੋਇਆ, 150 ਗੱਟੇ ਤੱਕ ਪਹੁੰਚ ਗਿਆ।
ਪਾੜ ਲਾ ਕੇ।
ਜਿਹੜੇ ਸ਼ੈਲਰ ਸੀ, ਉਹਨਾਂ ਦੇ ਰਾਈਸ ਰੂਮ 'ਚ ਪਾੜ ਲਾਇਆ ਜਾਂਦਾ ਸੀ, ਪਾੜ ਲਾ ਕੇ ਉੱਥੋਂ ਗੱਟਾ ਚੋਰੀ ਕੀਤਾ ਜਾਂਦਾ ਸੀ। ਸਾਡੇ ਸ਼ੈਲਰ ਵਾਲਿਆਂ ਨੇ ਥਾਣੇ ਆਪਣੇ ਐਸਐਚਓ ਸਿਟੀ ਨੂੰ ਦਰਖਾਸਤ ਦਿੱਤੀ। ਉਹਤੇ ਕਾਰਵਾਈ ਕਰਦੇ ਉਹਨਾਂ ਨੇ ਪਰਸੋਂ ਸ਼ਾਮ ਨੂੰ ਇਹ ਚੋਰ ਫੜੇ ਨੇ। ਉਹ ਚੋਰਾਂ ਤੋਂ ਮਾਲ ਵੀ ਰਿਕਵਰ ਹੋ ਗਿਆ ਤੇ ਟਰੱਕ ਵੀ ਰਿਕਵਰ ਹੋ ਗਿਆ, ਬੰਦੇ ਵੀ ਫੜੇ ਗਏ, ਪਰ ਅਜੇ ਖਰੀਦਦਾਰ ਨਹੀਂ ਫੜੇ ਗਏ। ਪਹਿਲੀ ਗੱਲ ਤਾਂ ਅਸੀਂ ਸਾਰੀ ਰਾਮਪੁਰਾ ਦੀ sheller association, Rampura city police ਦੀ ਸ਼ਲਾਘਾ ਕਰਦੇ ਹਾਂ, ਜਿਨ੍ਹਾਂ ਨੇ ਬੜੀ ਛੇਤੀ ਤੇ ਬੜੀ ਹਿੰਮਤ ਨਾਲ ਇਹ ਚੋਰਾਂ ਨੂੰ ਫੜਿਆ। ਇੱਕ ਦਿਨ ਦੇ ਵਿੱਚ ਹੀ ਸਵੇਰੇ ਦਰਖਾਸਤ ਦਿੱਤੀ, ਸ਼ਾਮ ਤੱਕ ਬੰਦੇ ਫੜ ਲਏ। ਸੈਕੰਡ ਸਾਡੀ ਮੰਗ ਹੈ ਵੀ ਜਿਹੜੇ ਵੀ ਬੰਦੇ ਗਾਂਹ ਖਰੀਦਦਾਰ ਹੈ, ਚਾਹੇ ਉਹ ਸਾਡੇ ਚੋਂ ਹੀ ਹੈਗੇ ਨੇ, ਉਹਨਾਂ ਨੂੰ ਵੀ ਫੜਿਆ ਜਾਵੇ ਤੇ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿਹੜੀ ਇਹ ਚੋਰੀਆਂ ਹੋ ਰਹੀਆਂ, ਇਹ ਚ ਸਾਰੇ ਸ਼ਹਿਰ ਦੀ ਬਦਨਾਮੀ ਹੁੰਦੀ ਹੈ। ਚੋਰ ਵੀ ਤੇ ਚੋਰੀ ਦਾ ਮਾਲ ਖਰੀਦਣ ਵਾਲਾ ਵੀ ਫੜਿਆ ਜਾਵੇ। ਸਾਡੀ ਇਹ ਪੁਲਿਸ ਨੂੰ ਦਰਖਾਸਤ ਹੈ, ਅਸੀਂ ਸਾਰੇ ਸ਼ੈਲਰ ਵਾਲੇ ਇਹ ਮੰਗ ਕਰਦੇ ਹਾਂ।
ਸਰ, ਕੱਲ੍ਹ ਮਾਮਲਾ ਰਫਾ ਦਫਾ ਕਰਨ ਲਈ ਪੋਲੀਟੀਕਲ ਪ੍ਰੈਸ਼ਰ ਪੈ ਰਿਹਾ ਸੀ, ਕੀ ਤੁਸੀਂ ਉਹਨਾਂ ਦੇ ਹੱਕ ਦੇ ਵਿੱਚੋਂ ਕਰੋਗੇ ਕਿ ਵਿਰੋਧ ਕਰੋਗੇ ਉਹਦਾ?
ਸਾਨੂੰ ਸਾਡੇ ਉੱਤੇ ਕੋਈ ਕਿਸੇ ਕਿਸਮ ਦਾ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਸੀਗਾ। ਸਗੋਂ ਐਮਐਲਏ ਸਾਹਿਬ ਨੇ ਵੀ ਇਹਨਾਂ ਨੂੰ ਪੁਲਿਸ ਨੂੰ ਫੋਨ ਕੀਤਾ ਵੀ ਜੋ ਸ਼ੈਲਰ ਵਾਲਿਆਂ ਦੀ ਮੰਗ ਆ, ਉਹ ਪੂਰੀ ਕੀਤੀ ਜਾਵੇ। ਮੇਰੀ ਉਹਨਾਂ ਨਾਲ ਖੁਦ ਦੋ ਵਾਰੀ ਗੱਲ ਹੋਈ ਹੈ। ਉਹਨਾਂ ਨੇ ਕਿਹਾ ਵੀ ਮੈਂ ਐਸਐਚਓ ਸਾਹਿਬ ਨੂੰ ਕਹਿਤਾ ਵੀ ਇਹ ਮਾਮਲਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ ਤੇ ਮੇਰੇ ਬੰਨਿਓ ਕਿਸੇ ਕਿਸਮ ਦਾ ਕੋਈ ਪ੍ਰੈਸ਼ਰ ਨਹੀਂਗਾ। ਇਹ ਉਹਨਾਂ ਦੀ ਵੀ ਮਤਲਬ ਆਪਾਂ ਸ਼ਲਾਘਾ ਕਰਦੇ ਹਾਂ ਵੀ ਉਹਨਾਂ ਨੇ ਇਸ ਕਿਸਮ 'ਚ ਕੋਈ ਇੰਟਰਫੇਰੈਂਸ ਨਹੀਂ ਕੀਤੀ। ਉਹਨਾਂ ਦਾ ਰੋਲ ਇਹੀ ਸੀਗਾ ਵੀ ਇਹ ਕੰਮ ਛੇਤੀ ਤੋਂ ਛੇਤੀ ਨਿਬੇੜਿਆ ਜਾਵੇ।
ਇਹ ਬੰਦਾ ਜਿਹੜਾ ਖਰੀਦਦਾ ਸੀ, ਤੁਹਾਡੀ ਐਸੋਸੀਏਸ਼ਨ ਦਾ ਮੈਂਬਰ ਹੋਇਆ ਇਹ, ਤਾਂ ਉਹਤੇ ਤੁਸੀਂ ਕੀ ਕਾਰਵਾਈ ਕਰਾਓਗੇ?
ਅਸੀਂ ਉਹਨੂੰ ਆਪਦੀ ਐਸੋਸੀਏਸ਼ਨ ਚੋਂ ਕੱਢਾਂਗੇ, ਉਹਨੂੰ ਨੰਗਾ ਕਰਾਂਗੇ। ਤੇ ਮੇਰੀ ਤਾਂ ਇਹ ਸਾਰੇ ਸਮਾਜ ਨੂੰ ਇਹ ਮਤਲਬ ਰਿਕੁਐਸਟ ਹੈ ਵੀ ਇਹੋ ਜਿਹੇ ਬੰਦਿਆਂ ਦਾ ਸਮਾਜਿਕ ਬਾਇਕਾਟ ਕੀਤਾ ਜਾਵੇ, ਜਿਹੜੇ ਆਪਦੇ ਭਾਈਆਂ ਨੂੰ ਮਾਰਦੇ ਆ।
ਜੇ ਇਹ ਮਾਲ ਨਾ ਫੜਿਆ ਜਾਂਦਾ ਤੇ 5-5 ਲੱਖ ਦਾ ਮਾਲ ਸੀ, ਉਹਦਾ ਕੌਣ ਦੇਣਦਾਰ ਸੀਗਾ? ਠੀਕ ਹੈ, ਤਾਂ ਬੰਦੇ ਫੜੇ ਗਏ ਤੇ ਚੀਜ਼ ਮੂਹਰੇ ਆ ਗਈ। ਜੇ ਨਾ ਫੜੇ ਜਾਂਦੇ ਫਿਰ ਉਹਦਾ ਕੌਣ ਜ਼ਿੰਮੇਵਾਰ ਸੀ?
ਉਹਨਾਂ 'ਚ ਤਾਂ ਇਹ ਵੀ ਹੈ, ਉਹ ਬੰਦਾ ਪਹਿਲਾਂ ਵੀ ਲੈਂਦਾ ਮਾਲ ਜੀ।
ਇਹ ਤਾਂ ਹੁਣ ਇੱਕ ਕਾਰਵਾਈ ਤੋਂ ਪਤਾ ਲੱਗੂ, ਪੁਲਿਸ ਹੀ ਦੱਸੂਗੀ। ਇਹਦਾ ਅਜੇ ਤੱਕ ਇਹਨਾਂ ਨੇ ਅੰਡਰ ਇਨਵੈਸਟੀਗੇਸ਼ਨ ਹੈ। ਜਦੋਂ ਬੰਦੇ ਮੂਹਰੇ ਆ ਗਏ ਤਾਂ ਸਭ ਨੰਗਾ ਆ ਜਾਊਗਾ, ਸਾਰੇ ਸਾਹਮਣੇ ਆ ਜਾਊਗਾ।
ਇਸ ਵਾਰ ਹੀ ਜ਼ਿਆਦਾ ਹੋਇਆ।
ਮੈਂ ਨੈਕਸਸ ਬ੍ਰੇਕ ਕਰਿਆ ਪੁਲਿਸ ਨੇ, ਕੀ ਮਾਮਲਾ ਜੀ ਉਹ ਤੇ ਕਿਸ ਤਰ੍ਹਾਂ ਦੇ ਜੁਰਮ ਹੈ?
ਇਹ ਨਾ ਪਿਛਲੇ ਕੁਝ ਸਮੇਂ ਤੋਂ ਆਪਣੇ ਰਾਮਪੁਰੇ ਏਰੀਏ 'ਚ ਜਾਂ ਸਾਰੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੀ ਜਿਹੜਾ ਹੈਗਾ ਸੈਲਰਾਂ 'ਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ। ਆਪਣੇ ਪਿੱਛੇ ਆ ਜਿਹੜੀ ਰਾਤ ਲੰਘੀ 2 ਤੇ 3 ਦੀ ਦਰਮਿਆਨੀ ਰਾਤ ਨੂੰ ਮਹਾਦੇਵ ਰਾਈਸ ਮਿਲ ਦੇ ਵਿੱਚ ਚੋਰੀ ਹੋਈ ਸੀ ਤੇ ਉਹ ਉਹਨਾਂ ਨੇ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਦਿੱਤੀ ਤੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ। ਐਸਐਸਪੀ ਸਾਹਿਬ ਦੇ ਨਾਲ ਡਿਸਕਸ ਕਰਕੇ ਆਈਪੀਐਸ ਨੇ ਆਪਣੇ ਸ਼੍ਰੀ ਅਜੇ ਗਾਂਧੀ ਐਸਪੀਡੀ ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ, ਡਿਸਕਸ ਕੀਤਾ ਤੇ ਐਸਐਚਓ ਸਾਹਿਬ ਰਜੇਸ਼ ਕੁਮਾਰ ਦੀ ਅਗਵਾਈ ਦੇ ਵਿੱਚ ਆਪਾਂ ਨੇ ਟੀਮਾਂ ਬਣਾਈਆਂ ਤੇ ਇਹ ਜਿਹੜੀ ਹੈਗੀ ਸੀ ਚੋਰੀ ਨੂੰ ਟੈਕਨੀਕਲ ਤਰੀਕੇ ਨਾਲ ਟਰੇਸ ਕਰਦੇ ਹੋਏ ਗਾਂਹ ਚੱਲਦੇ ਚੱਲਦੇ ਅਸੀਂ ਉਹ ਬੰਦਿਆਂ ਤੱਕ ਪਹੁੰਚੇ ਹਾਂ ਤੇ ਉਹਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ 250 ਗੱਟੇ, ਇੱਥੋਂ ਦਾ 157 ਗੱਟੇ ਚੋਰੀ ਹੋਏ ਸੀ, ਇਹਨਾਂ ਕੋਲ 250 ਗੱਟੇ ਜਿਹੜੇ ਚੋਰੀ ਦਾ ਮਾਲ ਉਹ ਬਰਾਮਦ ਹੋਇਆ, ਜਿਹਦੇ ਵਿੱਚ ਦੋ ਬੰਦੇ ਹੈਗੇ ਆ ਜਿਨ੍ਹਾਂ ਦੇ ਨਾਂ ਹੈਗੇ ਸੰਜੇ ਕੁਮਾਰ ਉਰਫ ਕਾਲਾ ਦੇ ਵਾਸੀ ਆਦਰਸ਼ ਨਗਰ ਰਾਮਪੁਰੇ ਰਹਿਣ ਵਾਲਾ ਤੇ ਅਜੇ ਪੁੱਤਰ ਨੈਨਪਾਲ ਹੈਗਾ ਭਗਤ ਸਿੰਘ ਕਲੋਨੀ ਰਾਮਪੁਰੇ ਰਹਿਣ ਵਾਲਾ। ਤੇ ਇਹਨਾਂ ਕੋਲੋਂ ਇੱਕ ਟਰੱਕ ਮਿਲਿਆ, ਦੋ ਮੋਟਰਸਾਈਕਲ ਰੇਹੜੀਆਂ ਮਿਲੀਆਂ ਗਈਆਂ ਤੇ ਇਹਨਾਂ ਦੀ ਹੋਰ ਤਫਤੀਸ਼ ਕਰ ਰਹੇ ਆ। ਇਹਦੇ ਵਿੱਚ ਅਜੇ ਹੋਰ ਵੀ ਬੰਦਿਆਂ ਦੀ ਇਨਵੋਲਵਮੈਂਟ ਸਾਹਮਣੇ ਆਊਗੀ, ਜਿਹੜੇ ਇਹਨਾਂ ਦੇ ਨਾਲ ਚੋਰੀ ਕਰਾਉਣ ਦੇ ਵਿੱਚ ਜਿਹੜੇ ਇਹਨਾਂ ਦੇ ਸਾਥੀ ਸੀਗੇ ਤੇ ਜਾਂ ਜਿਹੜੇ ਚੋਰੀ ਦਾ ਸਮਾਨ ਖਰੀਦਦੇ ਸੀ। ਅੱਜ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਅੱਗੇ ਤਫਤੀਸ਼ ਚਲਾਵਾਂਗੇ ਤੇ ਜਿਵੇਂ ਵੀ ਫਿਰ ਅੱਗੇ ਕੁਝ ਇਹਦੇ ਵਿੱਚ ਅਪਡੇਟ ਆਉਂਦੀ ਆ, ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ।
ਸਰ, ਚੋਰੀ ਕਰਨ ਦਾ ਤਰੀਕਾ ਕੀ ਸੀ?
ਇਹ ਪਿੱਛੇ ਸੈਲਰ ਦੇ ਵਿੱਚ ਆਪਾਂ ਪਾੜ ਲਾ ਕੇ ਤੇ ਰੇਹੜੀਆਂ ਦੇ ਉੱਤੇ ਉੱਥੋਂ ਹੌਲੀ ਹੌਲੀ ਮਾਲ ਜਾ ਕੇ ਟਰੱਕ ਲੋਡ ਕਰਕੇ ਫਿਰ ਅੱਗੇ ਲੈ ਕੇ ਜਾਂਦੇ ਸੀਗੇ।
ਤੇ ਗੱਟਿਆਂ ਦੀ ਵਜਨ ਕਿੰਨਾ ਸੀ ਪਰ ਗੱਟਾ?
40 ਕਿਲੋ।
ਸਾਰੇ ਪਿਛਲੇ ਕਿੰਨੇ ਸਮੇਂ ਤੋਂ ਕੋਈ ਪਤਾ ਲੱਗਿਆ ਵੀ ਚੋਰੀ ਕਰ ਰਹੇ ਸੀਗੇ ਜਾਂ ਨਵੇਂ ਸੀਗੇ?
ਨਹੀਂ, ਇਹ ਤਾਂ ਇਨਵੈਸਟੀਗੇਸ਼ਨ ਦਾ ਮੈਟਰ ਜੇ ਪੁਲਿਸ ਰਿਮਾਂਡ ਲੈ ਕੇ ਇਹਨਾਂ ਕੋਈ ਇਹੀ ਗੱਲ ਆਪਾਂ ਕਲੀਅਰ ਕਰਵਾਉਣੀ ਹੈ। ਅਜੇ ਤਾਂ ਮੁੱਢਲੀ ਤਫਤੀਸ਼ ਹੀ ਹੋਈ ਆਪਣੀ।
ਮਾਲ ਦੀ ਕਿੰਨੀ ਬਰਾਮਦਗੀ ਹੋਈ ਹੈ?
250 ਗੱਟੇ ਬਰਾਮਦ ਹੋ ਗਏ।
ਸਰ, ਨਾਲ ਵਹੀਕਲ ਵੀ ਹੋਏ ਜਿਹੜੇ ਦਾ?
ਹਾਂਜੀ ਹਾਂ, ਇੱਕ ਟਰੱਕ ਹੈਗਾ, ਦੋ ਮੋਟਰਸਾਈਕਲ ਰੇਹੜੀਆਂ। ਹਾਂਜੀ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।